ਖਾਤੇ ਖੁੱਤੇ ਲੱਗ
ਗੁਰੂ ਕੇ ਕੋਠੇ ਵਾਲਾ ਆ ਗਿਆ ਤੇ ਬੱਕਰਾ ਸਾਹਮਣੇ ਤੁਸੀਂ ਦੇਖ ਰਹੇ ਹੋ ਡੱਬੇ ਰੰਗ ਦਾ, ਇਹਦਾ ਸੌਦਾ ਚੱਲ ਪਿਆ।
ਨਹੀਂ, ਇਹ ਤਾਂ ਨਗ ਮੈਂ ਚੀਰ ਕੇ ਰੱਖ ਲਾਂ।
ਕੀ ਕਿਹਾ ਤੂੰ ਓਏ?
ਮੈਂ ਦੱਸਿਆ ਤੈਨੂੰ
ਤੇਰਾਂ ਹਜ਼ਾਰ।
ਯਾਰ,
ਕੀ ਲਾਇਆ ਲਾਇਆ
ਜਾਇਜ਼ ਦੱਸ ਬਾਈ, ਛੰਡ ਕੇ ਦੱਸ ਵੀ ਇੰਨੇ ਦਾ ਵੇਚਣਾ।
ਛੰਡ ਕੇ ਗਿਆ ਇੱਕੋ ਹਾਂ ਨਾ।
ਦੱਸਿਆ ਹੀ ਹੈ।
ਕਿੰਨੇ ਦਾ?
ਲਾਸਟ ਦਸ ਰੁਪਈਆ
ਇੱਕੋ ਹੀ ਗਿਆ, ਇੱਕੋ ਹੀ ਹਾਂ ਨਾ।
ਹੈਲੋ।
ਉਹ ਬਾਈ ਬਾਈ ਹਜ਼ਾਰ ਵਾਲਾ ਤਾਂ ਨਾ ਜੇ ਚੌਵੀ ਦਿਨ ਮੀਂਹ ਪੈਂਦਾ ਰਹੇ ਨਾ ਤਾਂ ਵੀ ਨਹੀਂ ਗੱਲ ਬਣਦੀ।
ਬਾਈ ਹਜ਼ਾਰ ਬਾਈ ਹਜ਼ਾਰ ਕਿੱਥੇ ਕਰਨੇ ਕੀ ਯਾਰ ਬਈ? ਕਿੰਨੇ ਦਾ ਦੇਣਾ? ਹਾਂ ਨਾ ਛੰਡ ਕੇ
ਉਹ ਬੰਦਾ ਕੋਲੇ ਸੀ ਜਿਹੜੇ ਪਸ਼ੂ ਦਿੱਤੇ ਆ ਮੈਂ ਜਿਹੜੇ ਯਾਰ
ਤੇਰਾਂ ਹਜ਼ਾਰ ਦਾ ਹੋ ਗਿਆ ਪਹਾੜੀ ਯਾਰ। ਜਾਨ ਠੀਕ ਆ ਕਰ
ਯਾਰ ਹੁਣ ਤੁਸੀਂ, ਮੈਂ ਤਾਂ ਬੋਲਦਾ ਨਹੀਂ ਭੂਮੇ, ਤੈਨੂੰ ਪਤਾ ਹੈਗਾ ਕੱਲ ਵੀ ਪਸ਼ੂ ਉੱਥੋਂ ਲਏ ਆਪਾਂ ਤਾਂ ਨਹੀਂ ਉਹੋ ਜੀ ਗੱਲ।
ਪਾਲਾ ਪਾਲਾ ਖੁਸ਼
ਜੇ ਵਿਕਰੀ ਤਾਂ ਹੋਵੇ ਨਾ, ਆਹ ਬੰਦਾ ਕੋਲੇ ਸੀਗਾ, ਮੇਰੇ ਕੋਲ ਵੀਡੀਓ ਆ ਕਿਹੋ ਜਿਹੇ ਬੱਕਰੇ
ਬੋਣੀ ਕਰ ਲੈ ਬੋਣੀ ਤੈਨੂੰ।
ਹਾਂ
ਪੰਦਰਾਂ ਪੰਦਰਾਂ ਦਿੱਤੇ ਆ ਮੈਂ, ਕਿਹੋ ਜਿਹੇ ਬੱਕਰੇ ਦਿੱਤੇ ਆ।
ਬਾਈ ਭੋਮਿਆ ਤੇਰਾਂ ਦਾ ਕਹਦਾ ਮੈਂ ਤਾਂ ਪਾ।
ਸਹੀ ਹੈ, ਬਸ ਇਸ ਤੋਂ ਬਾਅਦ ਤੁਸੀਂ ਕਹਿਤਾ ਮੈਂ ਨਹੀਂ ਵਰਤੀ ਹੈ ਬਸ ਤੁਹਾਡੀ ਖੁਸ਼ੀ।
ਕਿੰਨੇ ਦਾ ਕਹਿੰਦਾ? ਹਾਂ ਨਾ ਉਹਦੇ ਕਾਲੇ
ਨਹੀਂ ਨਹੀਂ ਜੱਗੀ ਹੋਰ ਨਹੀਂ ਨਹੀਂ ਉਸ ਤੋਂ ਵੱਧ ਨਹੀਂ ਗਾ ਯਾਰ।
ਕੀ ਕਹਿੰਦਾ ਹੈ?
ਮੈਂ ਆਹ ਬੰਦਾ ਕੋਲੇ ਦੱਸੀ
ਹੁਣ ਆਹ ਚੱਕ ਦੇ ਲਈ ਘਰੋਂ
ਇਹਨਾਂ ਹਮਾਈ ਨਹੀਂ ਮੁੜਦੀ ਇਹ ਚਲਾਉਣਾ ਇੰਨਾ
ਜਾਏ। ਹੁਣ ਹੁਣ ਆ ਚੱਕ ਦੇ ਉਦੋਂ ਨੂੰ ਛੋਟੇ ਕਾਰਡ ਬੈਂਟਰ ਕਾਊਂਟਰ ਤੇ ਢੋਈ ਪਏ।
ਐਡਾ ਕੁ ਬੱਚਾ ਸਾਂਭਿਆ ਇਹ।
ਗੱਲ ਕਰਨਾ ਯਾਰ।
ਆ ਲਾ ਯਾਰ ਬਾਈ, ਗਲਤ ਨਹੀਂ ਤੈਨੂੰ ਕਹਿੰਦਾ।
ਨਹੀਂ, ਬਸ ਉਸ ਤੋਂ ਵੱਧ ਨਹੀਂ ਗਾ। ਕਹਿਣ ਨੂੰ ਜੇ ਫਿਰ ਮਨਾ ਗੱਲ ਤੂੰ ਗੱਲ ਕੱਟੀਏ ਭੂਮੇ, ਕੀ ਫਾਇਦਾ ਗੱਲ।
ਸਾਢੇ ਤੇਰਾਂ ਦਾ ਜਾਂ ਪਾਲਾ ਪਾਲਾ।
ਨਹੀਂ ਬਸ ਯਾਰ, ਨਹੀਂ ਨਹੀਂ ਨਹੀਂ
ਉਹ ਠੀਕ ਆ
ਉਹ ਜਾਇਜ਼ ਬਾਣ
ਨਹੀਂ ਨਹੀਂ ਉਹ ਨਹੀਂ ਫਿਰ
ਕਾਲਿਆ, ਲੈ ਆ ਯਾਰ, ਮਾਰੀ ਜਾਂਦਾ ਜਾਂ ਹੋ ਗਿਆ
ਭਾ ਨਾ ਪੈਸੇ ਵੱਟ ਯਾਰ ਬਾਈ,
ਯਾਰ ਆਹ ਬੰਦਾ ਇੱਥੇ ਚਰਨਾ ਕੋਲੇ ਹੀ ਖੜਾ ਹੈਗਾ, ਡਬਲੀ ਖਾਨੇ ਨੂੰ ਪੁੱਛ ਕੇ ਵੇਖੀ ਬੱਕਰਿਆਂ ਦਾ ਹਾਲ ਸੀ।
ਪਾ ਖੁਸ਼ ਹੋ ਕੇ ਜਾ।
ਹੁਣ ਤੁੰਗਲੀ ਵੀ ਤੁਸੀਂ ਵੇਖੋ ਨਾ ਕੀ ਗੱਲ
ਸੌਣ ਚੜ ਗਿਆ ਯਾਰ, ਹੁਣ ਤਾਂ ਸੌਣ ਆ ਗਿਆ।
ਗੱਲ ਕਰੀ। ਹੈਲੋ ਬਾਈ,
ਜਾਇਜ਼ ਭਾ ਨਾ ਵੇਚੋ, ਜਾਇਜ਼ ਭਾ।
ਨਹੀਂ ਬਾਈ, ਤੁਹਾਡਾ ਮਾਲ ਆ, ਭਾਵੇਂ ਨਾ ਵੇਚੋ, ਆਪਾਂ ਨੂੰ
ਉਹ ਘਰੇ ਨਾ ਮੇਰੇ ਕਾਰਡ ਪਏ ਆ,
ਪਾਲਾ
ਕੋਈ
ਕਾਰਡ ਪਏ ਆ ਘਰੇ ਛੋਟੇ।
ਆਹ ਦੋ ਮਹੀਨੇ ਸਹੀ, ਤਿੰਨ ਮਹੀਨੇ ਕੋਈ ਵੱਡੀ ਗੱਲ ਨਹੀਂ
ਹੁਣ ਉਹ ਉਹਨਾਂ ਦੇ ਘਰ ਦੇ ਨੇ ਉਹ ਉਹਨੇ ਮੰਗਾਏ ਆ ਬਾਈ।
ਪਾਲਾ ਸਾਢੇ ਤੇਰਾਂ ਦਾ ਭੋਮਿਆ ਕਰਤਾ ਯਾਰ।
ਹਾਂ, ਤੇ ਉਹ ਲੈ ਆਈ ਚੰਗਾ
ਯਾਰ। ਹੁਣ ਫਿਰ ਇਹ ਤਾਂ ਮਜਬੂਰੀ ਵਾਲੀ ਹੈ ਗੱਲ।
ਕੀ ਕਹਿੰਦਾ? ਹਾਂ ਨਾ ਬੋਲ।
ਬਾਈ, ਤੂੰ ਮੈਨੂੰ ਜਾਂ ਰਿੰਗ ਲਾਈ ਘਰੇ ਆ।
ਆ ਲਾ ਯਾਰ, ਵੇਚੀ ਨਾ ਵੇਚੀ ਇਹਦੀ ਖੁਸ਼ੀ ਆ।
ਓ ਹੋ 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 ਨੋ ਨੋ ਓ ਯਾਰ ਤੂੰ ਤਾਂ ਫਿਰ ਮੈਨੂੰ ਉਹ ਨਹੀਂ
ਭੋਮਿਆ ਕਿਹੜੀ, ਮੈਂ ਇੱਕੋ ਹੀ ਗੱਲ ਕਹੂੰਗਾ, ਪੂਰੇ ਚੌਦਾਂ ਦਾ ਹੋਰ। ਓਏ ਖੋਲ ਯਾਰ, ਖੋਲ ਦੇ ਪੈਸੇ ਯਾਰ, ਪੈਸੇ ਗਿਣ ਲਾ ਯਾਰ, ਮਾਰੀ ਜਾਂਦਾ ਐਵੇਂ।
ਚੌਦਾਂ ਹਜ਼ਾਰ ਦਾ ਨਹੀਂ
ਕੱਢ ਕਾਲਿਆ ਪੈਸੇ ਯਾਰ।
ਪੈਸੇ ਫਿਰ ਯਾਰ ਉਹੀ ਤਾਂ ਗੱਲ ਰਹਿੰਦੀ ਹੈ ਨਾ। ਹੁਣ ਅਸੀਂ ਤਾਂ ਬੋਣੀ ਦੇ ਟਾਈਮ ਬੋਲਦੇ ਨੀ, ਮੈਂ ਕਿਹਾ ਚੱਲ ਕੋਈ ਸਾਡਾ ਵੀ ਯਾਰ ਵੇਖੋ ਮਾੜਾ ਮੋਟਾ ਯਾਰ,
ਤੈਨੂੰ ਹੀ ਵੇਖੀ ਜਾਂਦੇ ਅਸੀਂ ਤਾਂ।
ਸਾਨੂੰ ਵੇਖਦੇ ਤਾਂ ਗੱਲ ਨਹੀਂ ਕਰਦੇ ਸੀ ਨਾ। ਹਜ਼ਾਰ ਰੁਪਏ ਚੱਕ ਤਾਂ
ਉਹ ਇਹ ਤਾਂ ਫੇਰ ਹੀ ਗਿਣਾਂਗੇ।
ਓਏ ਪਾਲਾ, ਹੋਰ ਕੀ ਆ ਹੁਣ ਫਿਰ ਫਰਮਾਇਸ਼ ਪਾਉਣੀ ਆ ਕਿਹਦੀ?
ਨਹੀਂ, ਮੈਂ ਤੇਰੇ ਨਾਲ ਵੱਡੀ ਕੀਤੀ ਤੈਨੂੰ ਪਾਈ ਆ।
ਹੋਰ ਕੀ ਆ? ਪਾਲਾ ਖੁਸ਼, ਪਾਲਾ ਖੁਸ਼।
ਬਾਈ ਜੀ ਇੱਕ ਗੱਲ ਸੁਣਿਓ, ਅਸੀਂ ਤਾਂ ਇੱਕ ਗੱਲ ਪਿੱਛੇ ਇਹ ਬੰਦਾ ਸੌਦੇ ਕਰਾਉਂਦਾ, ਲੈਣਾ ਦੇਣਾ ਹੁੰਦਾ ਮਨਦੀਪ, ਬਨਾ ਗੱਲ ਤੋਂ ਅਸੀਂ ਹਜ਼ਾਰ ਪੰਜ ਸੌ ਕਹਿੰਦੇ ਖਿੱਚੀ, ਉਹ ਸਾਡਾ ਫਾਇਦਾ ਨਹੀਂ ਉਨੀ ਗੱਲ ਦਾ। ਅਸੀਂ ਤਾਂ ਬੋਲਦੇ ਨਹੀਂ, ਮੈਂ ਜੋ ਕਰਤਾ ਚੱਲ ਠੀਕ ਆ। ਬੋਣੀ ਦਾ ਟਾਈਮ ਆ, ਬੋਣੀ ਪਿੱਛੇ ਬੰਦਾ ਹਜ਼ਾਰ ਪੰਜ ਸੌ ਵੇਖਦਾ ਹੀ ਨਹੀਂਗਾ।
ਬੋਣੀ ਦਾ ਟਾਈਮ ਗਲਤ ਨਹੀਂ ਕਿਹਾ, ਐਨੀ ਪੰਚਾਇਤ ਕਹਦੇ ਤੈਨੂੰ ਗਲਤ ਰੁਪਈਏ ਲਾਇਆ ਤਾਂ ਆਪਾਂ ਦੇਣੇ ਨਾ।
ਬੋਣੀ ਪਿੱਛੇ ਬੋਣੀ ਪਿੱਛੇ ਨਾ ਬੰਦਾ ਹਜ਼ਾਰ ਪੰਜ
ਉਹ ਕੋਈ
ਹੋਰ ਦਾ
ਸੌ ਕਹਿੰਦੇ।
ਸੌ ਦੋ ਸੌ ਉਹਨੇ ਵੀ ਬਚਾਉਣੇ ਆ ਵਿੱਚੋਂ।
ਭੂਮੇ ਗੱਲ ਸੁਣ, ਖਰਚਾ ਜੇ ਚੱਲਦੇ ਹੋਵੇ ਨਾ ਗੱਲ ਪਸ਼ੂ ਗਾਂ ਤਾਂ ਵੀ ਆਪਾਂ ਕਹਿ ਦਈਏ।
ਨਹੀਂ ਜ਼ਿਆਦਾ ਓਏ ਬਾਈ ਹੈ ਨਹੀਂ ਯਾਰ, ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਸਾਰੀ ਗੱਲ। ਹੋਰ ਵਾਲੇ ਵੇਖਦੇ ਹੀ ਵੇਂਦੇ ਆ।
ਰਾਤ ਦਿਨ ਦਾ ਤੁਹਾਡਾ ਵੀ ਕੰਮ ਹੈ, ਸਾਡਾ ਕਿਹੜਾ ਕੋਈ ਕੱਲਿਆਂ ਦਾ। ਤੁਸੀਂ ਸਾਡੇ ਨਾਲ ਵੱਧ ਵੇਚਦੇ ਹੋ, ਵੱਧ ਲੈਂਦੇ ਹੋ। ਏਦਾਂ ਆ ਚੱਲ ਆਏ ਆ,
ਹੋਰ ਲੈ ਗਿਣ।
ਫੇਰ ਹੀ ਗਿਣਾਂਗੇ।
ਹੋਰ ਕੀ ਆ, ਪਾਲਾ ਯਾਰ ਕੁਝ ਆਲਾ ਗਿਣੀ। ਇੱਥੇ ਖੜੀ, ਇੱਥੇ ਖੜ, ਬੋਕ ਨੂੰ ਨਾ ਖਵਾ ਦੀ ਪੈਸੇ।
ਨਹੀਂ, ਭੋਗ ਨਹੀਂ ਖਾਂਦਾ।
ਇੱਥੇ ਖੜ,
ਉਹ ਤੁਹਾਡੇ
ਉਹ
ਓਏ ਇੱਥੇ ਤੇ ਖੜ।
ਖਾਣਗੇ,
ਗਿਣ ਲਾ, ਤੈਨੂੰ ਨਾ ਚੰਗੇ ਲੱਗੇ ਤਾਂ ਤੂੰ ਨਾ ਰੱਖੀ,
ਆ ਚੰਗੇ ਲੱਗੇ ਨਾ ਰੱਖ।
ਉਹ ਤੁਹਾਡੇ ਹੱਥ 'ਚ ਰਹਿਣਗੇ, ਤੁਹਾਡੇ ਜਾਣਗੇ।
ਪੈਸੇ ਤਾਂ ਗਿਣ। ਅਗਲੇ ਨੇ ਤੁਹਾਨੂੰ ਗਿਣ ਕੇ ਫੜਾ ਦੇ, ਜੇ ਪਾਟੇ ਪਾਟਣਗੇ ਤਾਂ ਜੱਗੀ ਦੇ ਪੱਲੇ ਪਾਵਾਂਗੇ ਰਾਜੂ ਵਾਂਗੂ।
ਨਹੀਂ ਨਹੀਂ ਨਹੀਂ, ਉਹ ਸੌ ਨਾਲ ਮੈਂ ਆਪੇ ਕਰਾਉਂਗਾ ਲਿਖਾਈ
ਲਿਖਾਈ ਕਾਲਾ ਕਰਾ ਦੇ। ਓ ਲਿਖਾਈ ਜਾ ਪਾਲਾ, ਖੁਸ਼ ਹੋ ਕੇ
ਚੱਲ ਕਰਾ ਦੇਣ ਤੇ ਬਾਈ
ਯਾਰ, ਕਿਆ ਲਿਖਾਈ ਲਖੂਈ ਦਾ
ਪਾਲਾ ਯਾਰ ਬਾਈ ਯਾਰ।
ਕਰਾਊਗਾ ਲਿਖਾਈ।
ਲਿਖਾਈਆਂ ਪਿੱਛੇ ਨਹੀਂ ਆਪਾਂ
ਚੱਲ ਇਹ ਚੌਦਾਂ ਚ ਲਿਖਾਈ ਕਰਾਉਂਦਾ ਪੈਸੇ ਕਰਾ ਦੇ ਫਿਰ।
ਉਹ ਬਾਈ ਬੌਣੀ ਦਾ ਟਾਈਮ ਆ, ਚੁੱਪ ਕਰਕੇ ਬਸ, ਮੈਂ ਬੋਲਿਆ
ਹੋਰ
ਹੋਰ ਕੀ ਸੌ ਨਾਲ ਕੀ ਹੋ ਜੂ, ਮੈਂ ਕਰਾ ਦੂੰ
ਨਹੀਂਗਾ।
ਪਾਲਾ ਕਰਾ ਲਾ ਕੋਈ ਕੋਈ ਨੂੰ ਯਾਰ, ਦੋ ਰੁਪਏ ਬਾਅਦ
ਯਾਰ, ਨਹੀਂ ਕੋਈ ਕੰਮ ਨੂੰ।
ਉਹ ਸਾਡਾ ਤਾਂ ਬਣਨਾ ਬਣਾਉਣਾ ਉੱਥੇ ਹੀ ਤੜਕਾ ਲੱਗੀ ਜਾਂਦਾ ਸਾਨੂੰ ਤਾਂ, ਸਾਨੂੰ ਤਾਂ ਘਰੇ ਹੀ ਤੜਕਾ ਲੱਗੀ ਜਾਂਦਾ ਹੈਗਾ, ਬਾਹਲਾ ਬੁਰਾ ਹਾਲ ਆ ਸਾਡਾ।
ਪਾਲਾ ਪਾਲਾ। ਉਹ ਕੀ ਕਹਿੰਦਾ, ਬੋਲ ਪਾਏਗਾ?
ਉਹ ਬੋਣੀ ਕਰ ਲਾ,
ਮੈਂ ਤੈਨੂੰ ਕਹਾ ਤਾਂ ਵੀਹ ਤਾਂ ਦੇ ਦਿੰਦਾ।
ਨਹੀਂ ਹੋਣਾ ਯਾਰ ਬਾਈ ਯਾਰ,
ਓਏ ਇਹ ਤਾਂ ਕਹਿੰਦਾ ਉਹਦਾ ਬਥੇਰਾ ਕੁਛ ਕਹਿੰਦਾ, ਇਹਦੇ ਵਾਲੀ ਗੱਲਾਂ ਆਪਣੇ ਪਸ਼ੂ ਲਏ ਆ ਤੂੰ
ਉਹ ਨਹੀਂ, ਤੇ ਮੈਂ ਮਾਨ ਤੇਰਾ ਮੈਂ ਕਰੀ ਜਾਂਦਾ।
ਸਹੀ ਤੇਰੇ ਭਰਾ ਦਾ ਮਾਣ ਕਾਲਾ ਕਰਦੇ ਆ ਫਿਰ।
ਯਾਰ। ਹੁਣ ਤੂੰ ਮੈਨੂੰ ਮੇਰਾ ਕਰਕੇ ਮੇਰਾ ਢੂਆ ਏਦਾਂ ਗਾਲਦਾ
ਬੋਲ ਯਾਰ,
ਖੋਲ
ਕਰ ਦਿਓਗੇ
ਭੂਆ ਤਾਂ ਨਹੀਂ,
ਬੱਕਰਾ ਖੋਲ ਬਾਈ ਹੁਣ।
ਨਹੀਂ ਫਿਰ ਕੰਮ।
ਉਹ ਰੱਸੀ ਤਾਂ ਖੋਲ ਲਾ ਤੂੰ ਕਾਲਿਆ।
ਰੱਸੀ ਤਾਂ ਖੁੱਲ ਜੂਗੀ, ਰੱਸੀ
ਉਹ ਰੱਸੀ ਤਾਂ
ਚੱਲ ਦੇ
ਤਾਂ ਨਹੀਂ ਭੱਜਦਾ ਗਾ ਇਹ।
ਬਸ ਹੋ ਗਿਆ।
ਨਹੀਂ, ਇੰਨੇ ਦਾ ਨਹੀਂ ਹੋਣਾ।
ਇੱਕ ਨੋਟ ਹੋਰ ਦੇ ਕੱਢ ਕੇ
ਓਏ ਖੜ ਤੇ ਜਾ ਯਾਰ,
ਓ
ਯਾਰ,
ਪਰੇ ਕਰ ਬੋਕ ਨੂੰ
ਯਾਰ
ਇੱਕ ਨੋਟ
ਯਾਰ।
ਫਿਰ ਲੋਟ ਕਦੇ ਮੈਂ ਟਾਲੀ ਵਾਂਗੂ ਤਾਂ ਤੋੜਦਾ ਵੀ ਨਹੀਂ ਮੈਂ
ਕੱਢ ਦੇ, ਇੱਕ ਕੱਢ ਦੇ ਇੱਕ ਨੋਟ, ਲਿਖਾਈ
ਖੜ ਯਾਰ, ਸਾਢੇ ਚੌਦਾਂ ਦਾ ਹੋ ਗਿਆ ਯਾਰ,
ਓ ਯਾਰ
ਉਹਨਾਂ ਨੂੰ ਕਰਾ ਲਓ।
ਫੜ।
ਨਹੀਂ ਨਹੀਂ ਭਾਈ ਯਾਰ, ਨਹੀਂ ਯਾਰ, ਉਹ ਨਹੀਂ ਨਹੀਂ, ਉਹ ਨਹੀਂ ਭਰਾਵਾ, ਨਹੀਂ, ਉਹ ਨਹੀਂ
ਓ ਯਾਰ ਲੈ ਜਾ ਯਾਰ, ਜਾ ਲੈ ਜਾ। ਉਹ ਜਿਹਨੂੰ ਮਰਜ਼ੀ ਤੂੰ ਆ ਬੱਕਰਾ ਰੱਖ ਆਪਦਾ ਆ ਫੜ ਪਾਲਾ।
ਜੇ ਮੈਂ ਹੁਣ ਨਾਲ ਦੇ ਨਾਲ ਫੜਾ ਦਿੰਦਾ ਨਾ, ਫਿਰ ਮੇਰੀ ਮਜਬੂਰੀ ਪੈਂਦੀ ਆ ਗੱਲ ਦੀ।
ਭਰਾਵਾ, ਉਹ ਲੈ, ਉਹ ਨਹੀਂ ਯਾਰ,
ਜਾ ਲੈ ਜਾ ਯਾਰ ਕਾਲੇ, ਤੈਨੂੰ ਕਹਿਦਾ।
ਨਹੀਂ ਯਾਰ,
ਲਿਖਾਈ ਇਹ ਕਰਾਉਣਗੇ।
ਉਹ ਹੋਰ ਕੀ ਆਣਾ ਫਿਰ ਬਾਈ ਤੂੰ?
ਨਹੀਂ ਨਹੀਂ, ਆਪਦੀ ਆਪਦੀ ਲਿਖਾਈ ਭੱਜ।
ਲਿਖਾਈ ਲਖੂਈ ਕਰਾਇਆ, ਲਿਖਾਈ ਵੱਲੋਂ ਨਹੀਂ ਭੱਜਦੇ ਅਸੀਂ।
ਸਾਢੇ ਚੌਦਾਂ ਦਾ ਮੈਂ ਕਰਤਾ ਯਾਰ। ਨਹੀਂ ਹੁੰਦਾ ਮਰ।
ਨਹੀਂ, ਇੰਨੇ ਦਾ ਨਹੀਂ ਹੋਣਾ।
ਉਹ ਠੀਕ ਆ, ਹੁਣ ਪਾਲਾ ਕੋਈ
ਆ ਲਾ ਤੁਸੀਂ ਜਿਵੇਂ ਕਿਹਾ ਮੈਂ ਉਵੇਂ ਮੰਨੀ ਗਿਆ, ਪਰ ਇਹ ਗੱਲ ਨਹੀਂ ਮੰਨੀ।
ਸਹੀ ਆ,
ਘੰਟੇ ਦੋ ਘੰਟੇ ਬਾਅਦ ਗੱਲ ਆ ਜਾਂਦੀ ਹੈ ਭੂਮੇ ਗੱਲ ਇਹ।
ਪਾਲਾ,
ਸਹੀ ਆ।
ਤੁਹਾਨੂੰ ਪਤਾ ਤੁਸੀਂ ਮਾਲ ਡੰਗਰ ਰੋਜ਼
ਤੇਰਾ ਮਾਣ ਕਰਿਆ ਭਰਾ ਨੇ।
ਨਹੀਂ, ਮੈਂ
ਹੀ ਵੇਚਦੇ ਹੋ।
ਇੱਕ ਮਿੰਟ
ਤਾਂ ਤੇਰਾ ਮਾਂ ਤੇਰਾ ਮੈਂ ਵੀ ਕਰੀ ਜਾਂਦਾ।
ਅਸੀਂ ਆਏ ਆ ਕੇ ਪੁੱਛ ਲਿਆ, ਪੁੱਛਣ ਸਾਰਾ ਮੈਂ ਕਿਹਾ ਚੱਲ ਯਾਰ ਬਣਿਆ ਸੌਦਾ ਕਿਉਂ।
ਕਿਸੇ ਦੀ ਮਾਰਦਾ ਨਹੀਂ ਹਨਾ, ਰੱਬ ਲੱਗਦੀ ਗੱਲ ਕਰਦਾ ਉਹ ਵੀ ਬਾਈ
ਨਹੀਂ ਹੈ ਨਹੀਂ,
ਇਹ ਰੋਜ਼ ਦੇ ਬੰਦੇ ਲਾਉਂਦੇ ਨੂੰ ਨੂੰ ਵੀ ਪਤਾ ਹੈਗਾ।
ਨੂੰ। ਰੋਜ਼ ਵੀ ਅਸੀਂ ਮਾਲ ਵੇਚਦੇ, ਸਾਡੇ ਮੰਡੀਆਂ ਦੇ ਕੰਮ ਹੈ। ਪਾਲਾ ਕੋਈ।
ਬਾਲਾ ਕਰ ਦੇਣਾ ਹਜ਼ਾਰ।
ਉਹ ਬਾਰਾਂ ਹਜ਼ਾਰ ਦੀ ਤੈਨੂੰ ਬੱਕਰੀ ਲਿਆ ਨਾ ਸਿਰੇ ਦੀ, ਉਹ ਦੋ ਬੱਚਿਆਂ ਵਾਲੀ। ਕਿਉਂ ਤੇਰਾ ਦਿਮਾਗ ਖਰਾਬ ਹੋਇਆ ਤੇਰਾ?
ਸਾਰੀ ਦਿਹਾੜੀ ਬੁੱਕੀ ਜਾਂਦਾ ਘਰੇ।
ਹੋਰ ਕੀ, ਐਵੇਂ ਬੋਕਾਂ ਨੂੰ ਤੇ ਰੱਖੀ ਰੱਖੇ।
ਦੇਣਾ ਖੁਸ਼ ਹੋ ਕੇ ਦੇਈ,
ਨਹੀਂ ਨਹੀਂ, ਖੁਸ਼ ਹੋ ਕੇ ਦੇਵਾਂਗੇ,
ਹਾਂ,
ਪੁੱਛਦੇ ਵੀ ਨਹੀਂ ਗਾਂ, ਚੁੱਪ ਕਰਕੇ ਉਵੇਂ ਭਰੇ ਰਹਿੰਦੇ ਆ ਪਸ਼ੂ।
ਪਾਲਾ ਖੁਸ਼ ਹੋ ਗਏ।
ਖੁਸ਼ ਹੋ ਕੇ ਦੇਵਾਂਗੇ ਤੈਨੂੰ।
ਜੇ ਆਤਮਾ ਨਾਲ ਦੇਗਾ ਤਾਂ
ਤੈਨੂੰ ਜੇ ਨਾ ਨਫਾ ਦੇਵੇ ਤਾਂ ਆਪਾਂ ਬੈਠੇ ਹਾਂ।
ਬਈ ਬਹੁਤ ਵਧੀਆ ਗੱਲ ਕੀਤੀ ਆ, ਬਹੁਤ ਵਧੀਆ।
ਉਹ ਘਾਟਾ ਨਫਾ ਅਗਲੇ ਦੀ ਕਿਸਮਤ ਆ ਤਾਂ।
ਤੂੰ ਅੱਜ ਦਾ ਕੰਮ ਤਾਂ ਹੈ ਨਹੀਂ ਆਪਣਾ।
ਕਾਦੀ ਦਾ ਬੋਕ ਫੜਾ, ਇਹਦਾ ਬੋਕ ਯਾਰ, ਫੜਾ ਤੂੰ ਰਿਆ।
ਮੈਂ ਇੱਥੇ ਹੀ ਆ, ਮੈਂ ਤਾਂ ਬਸ ਪੂਰੇ ਆ ਇਹ।
ਓਰੇ ਓਏ,
ਉਹ ਨਹੀਂ ਯਾਰ ਫਿਰ, ਉਹ ਨਹੀਂ ਫਿਰ ਭੂਮੇ ਯਾਰ ਮੈਂ ਮਜਬੂਰੀ ਹੈ।
ਉਹ ਲਿਆ ਯਾਰ, ਜਾਦੂ ਕਰਨਾ ਇੱਕ ਯਾਰ, ਮਾਰੀ ਯਾਰ, ਲਿਆ ਤੂੰ।
ਉਹ ਨਹੀਂ ਯਾਰ
ਉਹ ਲਿਆ ਤੂੰ ਯਾਰ, ਹੌਲੀ ਛੜਕਾਈ ਓਰੇ ਆ ਯਾਰ, ਉਰੇ ਕਰ
ਉਹ ਉਹ ਨਹੀਂ ਫਿਰ ਉੱਥੇ ਜਾਣ ਦਾ ਕੀ ਫਾਇਦਾ ਯਾਰ, ਮੈਨੂੰ ਪਤਾ।
ਲਿਆ ਹੀ ਥੋੜੇ ਕੇ
ਕਰੂਗਾ ਯਾਰ।
ਲਿਆ ਪੰਜਾਹ ਸੱਠ ਛੋਟੇ।
ਲੈ ਯਾਰ।